ਦੇਖੋ, ਫੀਲਿੰਗ ਤਾਂ ਇਹੀ ਹੈ ਜੀ, ਸਾਰਾ ਸਾਲ ਮਿਹਨਤ ਕੀਤੀ ਹੈ ਤੇ ਸਟੂਡੈਂਟਾਂ ਦੀ ਹੈਲਪ ਕਰ ਰਹੇ ਹਾਂ ਕਾਫੀ ਟਾਈਮ ਤੋਂ, ਤੇ ਹੁਣ ਤਾਂ ਮੁਕੱਦਰ ਦੇ ਨਾਲ ਲੜਾਈ ਹੈ, ਜੋ ਮੁਕੱਦਰ 'ਚ ਲਿਖਿਆ ਹੋਊ ਉਵੇਂ ਹੀ ਹੈ, ਉਹਦੇ ਨਾਲ ਲੜਾਈ ਹੈ ਸਾਡੀ ਸਿਰਫ। ਬਸ ਇਸ ਵਾਰੀ ਦਿੱਕਤ ਥੋੜ੍ਹੀ ਜਿਹੀ ਹੈ ਵੀ ਇਸ ਵਾਰੀ ਕੰਪੀਟੀਸ਼ਨ ਕੰਪੀਟੀਸ਼ਨ ਤਾਂ ਨਹੀਂ ਆਪਾਂ ਕਹਿ ਸਕਦੇ, ਬਟ ਇਸ ਵਾਰੀ ਕੈਂਡੀਡੇਟ ਜ਼ਿਆਦਾ ਨੇ ਤੇ ਇਸ ਕਰਕੇ ਵੋਟਾਂ ਸਪਲਿਟ ਜ਼ਰੂਰ ਹੁੰਦੀਆਂ ਨੇ, ਪਰ ਫਿਰ ਵੀ ਅਸੀਂ ਲੀਡ 'ਤੇ ਹੀ ਚੱਲ ਰਹੇ ਹਾਂ ਇੱਧਰ, ਕਿਉਂਕਿ ਮੈਂ ਆਪ ਇਸ ਡਿਪਾਰਟਮੈਂਟ ਦਾ ਸਟੂਡੈਂਟ ਹਾਂ। ਜਿਹੜੀ ਵੀ ਇੱਥੇ ਬੇਸਿਕ ਨੀਡ ਨੇ, ਉਹ ਤਾਂ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਕੇ ਆਵਾਂਗੇ ਬਾਈ ਹੁੱਕ ਔਰ ਬਾਈ ਕਰੁੱਕ, ਤੇ ਬਾਕੀ ਜਿੰਨੇ ਵੀ ਡਿਪਾਰਟਮੈਂਟ ਨੇ, ਕੋਸ਼ਿਸ਼ ਕਰਾਂਗੇ ਵੀ ਹਰੇਕ ਡਿਪਾਰਟਮੈਂਟ ਦੇ ਵਿੱਚ ਕੰਟੀਨ ਹੋਵੇ ਤੇ ਸਾਰੇ ਸਟੂਡੈਂਟਸ ਨੂੰ ਇੱਧਰ ਉੱਧਰ ਨਾ ਜਾਣਾ ਪਵੇ ਬ੍ਰੇਕਫਾਸਟ ਤੇ ਲੰਚ ਕਰਨ ਵਾਸਤੇ।
ਸਤਿ ਸ਼੍ਰੀ ਅਕਾਲ ਜੀ, scroll Punjab ਟੀਵੀ ਤੇ ਤੁਹਾਡਾ ਸਵਾਗਤ। ਮੈਂ ਹਾਂ ਮਨਪ੍ਰੀਤ ਸਿੰਘ। ਪੰਜਾਬ ਯੂਨੀਵਰਸਿਟੀ ਦਾ ਇਲੈਕਸ਼ਨ ਪੂਰੇ ਤਰੀਕੇ ਦੇ ਨਾਲ ਭਖਿਆ ਹੋਇਆ। ਜਿਹੜਾ ਵੀ ਉਮੀਦਵਾਰ ਸਾਨੂੰ ਜਿੱਥੇ ਵੀ ਮਿਲ ਰਿਹਾ, ਅਸੀਂ ਉਸ ਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਸਥਿਤੀ ਹੈ ਕਿ ਉਹ ਕੀ ਸੋਚ ਰਹੇ ਨੇ। ਇਹਨਾਂ ਸਾਰੇ ਉਮੀਦਵਾਰ ਜਿਨ੍ਹਾਂ ਦੇ ਇੰਟਰਵਿਊ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਇਹਨਾਂ ਚੋਂ ਕੱਲ ਹੀ ਇੱਕ ਇਨ ਇੱਕ ਹੀ ਇਹਨਾਂ ਚੋਂ ਹੋਏਗਾ ਜਿਹੜਾ ਸਟੂਡੈਂਟ ਸੈਂਟਰ ਦੀਆਂ ਪੌੜੀਆਂ ਚੜ੍ਹੇਗਾ ਔਰ ਪ੍ਰਧਾਨਗੀ ਵਾਲੀ ਜਿਹੜੀ ਕੁਰਸੀ ਆ ਉਹ ਲਏਗਾ। ਇਸ ਵਕਤ ਅਸੀਂ ਯੂਆਈਟੀ ਖੜੇ ਹੋਏ ਹਾਂ, ਤਸਵੀਰ ਦਿਖਾ ਦਿਓ। ਮੇਰੇ ਨਾਲ ਇਸ ਫਰੇਮ ਦੇ ਵਿੱਚ ਤਰੁਣ ਸਿੱਧੂ ਨੇ ਔਰ SOI ਪਾਰਟੀ ਤੋਂ ਇਹ ਇਲੈਕਸ਼ਨ ਲੜ ਰਹੇ ਨੇ। ਯੂਆਈਟੀ ਜਿਹੜਾ ਇਹ ਡਿਪਾਰਟਮੈਂਟ ਹੈ ਔਰ ਇਸੇ ਡਿਪਾਰਟਮੈਂਟ ਦੇ ਨਾਲ ਤੁਹਾਡਾ ਸੰਬੰਧ ਹੈ, ਜੇ ਮੈਂ ਗਲਤ ਨਾ ਹੋਵਾਂ ਤਾਂ ਇਸੇ ਡਿਪਾਰਟਮੈਂਟ ਤੋਂ?
ਹਾਂਜੀ, ਮੈਂ ਫੋਰਥ ਈਅਰ ਮਕੈਨੀਕਲ ਦਾ ਸਟੂਡੈਂਟ ਹਾਂ ਯੂਆਈਟੀ ਡਿਪਾਰਟਮੈਂਟ ਤੋਂ, ਬੈਚਲਰਸ ਇਨ ਇੰਜੀਨੀਅਰਿੰਗ ਦਾ।
ਹੂੰ ਔਰ ਸਭ ਤੋਂ ਪਹਿਲਾਂ ਦੱਸਿਓ ਕਿ ਜਮਾ ਆਖਰੀ ਪੜਾਅ ਨੇ, ਇੱਕ ਇੱਕ ਮਿੰਟ ਵੈਲਿਊਏਬਲ ਆ, ਕੀ ਲੱਗ ਲਈ- ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦੀ ਫੀਲਿੰਗ ਆ ਇਸ ਟਾਈਮ?
ਦੇਖੋ, ਫੀਲਿੰਗ ਤਾਂ ਇਹੀ ਹੈ ਜੀ, ਸਾਰਾ ਸਾਲ ਮਿਹਨਤ ਕੀਤੀ ਹੈ ਤੇ ਸਟੂਡੈਂਟਾਂ ਦੀ ਹੈਲਪ ਕਰ ਰਹੇ ਹਾਂ ਕਾਫੀ ਟਾਈਮ ਤੋਂ, ਤੇ ਹੁਣ ਤਾਂ ਮੁਕੱਦਰ ਦੇ ਨਾਲ ਲੜਾਈ ਹੈ, ਜੋ ਮੁਕੱਦਰ 'ਚ ਲਿਖਿਆ ਹੋਊ ਉਵੇਂ ਹੀ ਹੈ, ਉਹਦੇ ਨਾਲ ਲੜਾਈ ਹੈ ਸਾਡੀ ਸਿਰਫ।
ਔਰ ਕੀ ਲੱਗਦਾ ਕਿ ਜਿਹੜਾ ਇਹ ਡਿਪਾਰਟਮੈਂਟ ਆ ਤੁਹਾਡੇ ਨਾਲ ਸਟੈਂਡ ਕਰ ਰਿਹਾ? ਚੇਤਨ ਚੌਧਰੀ ਇੱਥੋਂ ਪ੍ਰੈਜ਼ੀਡੈਂਟ ਬਣੇ ਸੀ, ਅ, ਕਹਿੰਦੇ ਡਿਪਾਰਟਮੈਂਟ ਇੱਕ ਪਾਸੇ ਭੁਗਤ ਜਾਂਦਾ ਹੈ ਜਿੱਧਰ ਡਿਪਾਰਟਮੈਂਟ ਦਾ ਇਸ ਤਰ੍ਹਾਂ ਦਾ ਕਰੈਕਟਰ ਹੈ, ਇੱਕ ਇਤਿਹਾਸ ਰਿਹਾ।
ਹਾਂਜੀ ਹਾਂਜੀ।
ਤੁਹਾਡੇ ਨਾਲ ਸਟੈਂਡ ਕਰੇਗਾ?
ਹਾਂਜੀ ਹਾਂਜੀ ਜ਼ਰੂਰ, ਅਸੀਂ ਹਮੇਸ਼ਾ ਸਟੂਡੈਂਟ ਦੇ ਹੱਕਾਂ ਦੀ ਲੜਾਈ ਲੜੀ ਹੈ, ਹਮੇਸ਼ਾ ਸਟੂਡੈਂਟ ਦੇ ਨਾਲ ਖੜ੍ਹੇ ਹਾਂ ਤੇ ਜ਼ਰੂਰ ਸਾਡੇ ਵੀ ਨਾਲ ਸਟੂਡੈਂਟਸ ਖੜਨਗੇ। ਬਸ ਇਸ ਵਾਰੀ ਦਿੱਕਤ ਥੋੜ੍ਹੀ ਜਿਹੀ ਹੈ ਵੀ ਇਸ ਵਾਰੀ ਕੰਪੀਟੀਸ਼ਨ ਕੰਪੀਟੀਸ਼ਨ ਤਾਂ ਨਹੀਂ ਆਪਾਂ ਕਹਿ ਸਕਦੇ, ਬਟ ਇਸ ਵਾਰੀ ਕੈਂਡੀਡੇਟ ਜ਼ਿਆਦਾ ਨੇ ਤੇ ਇਸ ਕਰਕੇ ਵੋਟਾਂ ਸਪਲਿਟ ਜ਼ਰੂਰ ਹੁੰਦੀਆਂ ਨੇ, ਪਰ ਫਿਰ ਵੀ ਅਸੀਂ ਲੀਡ 'ਤੇ ਹੀ ਚੱਲ ਰਹੇ ਹਾਂ ਇੱਧਰ, ਕਿਉਂਕਿ ਮੈਂ ਆਪ ਇਸ ਡਿਪਾਰਟਮੈਂਟ ਦਾ ਸਟੂਡੈਂਟ ਹਾਂ।
ਹੂੰ ਔਰ ਲੀਡ ਇੱਥੋਂ ਤੇ ਦੂਜੇ ਕੈਂਪਸ ਦਾ ਕੀ ਮਾਹੌਲ ਹੈ? ਨਾਰਥ ਕੈਂਪਸ ਦਾ, ਸਾਊਥ ਕੈਂਪਸ ਦੀ ਕਹਿੰਦੇ ਪੋਲਿਟਿਕਸ ਬਹੁਤ ਜ਼ਿਆਦਾ ਉਹ ਹੈ ਕਿ ਸਾਊਥ ਕੈਂਪਸ ਜਿੱਧਰ ਖੜਾ ਹੋ ਜਾਂਦਾ ਤੇ ਜਿੱਤ ਜਾਂਦੇ ਨੇ, ਪਰ ਨਾਰਥ ਕੈਂਪਸ ਵੀ ਤਾਂ ਬਹੁਤ ਵੱਡਾ ਹੈ।
ਸਹੀ ਗੱਲ ਹੈ ਜੀ ਤੁਹਾਡੀ, ਸਾਊਥ ਕੈਂਪਸ ਦੇ ਵਿੱਚ ਤਾਂ ਆਪਾਂ ਵਧੀਆ ਚੱਲ ਹੀ ਰਿਹਾ, ਸਾਡੀ ਟੀਮ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਹੀ ਹੈ, ਤੇ ਨਾਰਥ ਦੇ ਵਿੱਚ ਵੀ ਇਹੀ ਹੈ, ਗਰਾਊਂਡ ਲੈਵਲ 'ਤੇ ਸਾਡੀ ਸਾਰੀ ਟੀਮ ਹੈ ਜਿਹੜੀ ਉਹ ਕੰਮ ਕਰ ਰਹੀ ਹੈ, ਬੱਚੇ ਦੇ ਨਾਲ ਪਰਸਨਲੀ ਮਿਲ ਰਹੀ ਹੈ। ਤੇ ਉਸ ਤੋਂ ਪਹਿਲਾਂ ਵੀ, ਇਹ ਤਾਂ ਸਿਰਫ ਇਲੈਕਸ਼ਨ ਦੀ ਗੱਲ ਹੋ ਰਹੀ ਹੈ, ਉਸ ਤੋਂ ਪਹਿਲਾਂ ਵੀ ਅੱਜ ਤੱਕ ਸਾਡੀ ਜਿਹੜੀ ਟੀਮ ਹੈ ਹਮੇਸ਼ਾ ਸਟੂਡੈਂਟ ਦੀ ਹੱਕਾਂ ਲਈ ਲੜਾਈ ਲੜਦੀ ਆਈ ਹੈ, ਤੇ ਪਰਸਨਲੀ ਵੀ ਜੇ ਆਪਾਂ ਕਹੀਏ ਤਾਂ ਡਿਪਾਰਟਮੈਂਟਾਂ 'ਚ ਜਾ ਕੇ ਜਾਂ ਫਿਰ ਗਰਾਊਂਡ ਲੈਵਲ 'ਤੇ ਸਾਰੀ ਟੀਮ ਨੇ ਸਟੂਡੈਂਟ ਦੀ ਹੈਲਪ ਕਰੀ ਹੈ।
ਜਾਂ ਤਾਂ ਉਹ ਕਾਉਂਸਲਿੰਗ ਦੇ ਦਿਨਾਂ ਦੇ ਵਿੱਚ ਹੋਵੇ ਜਾਂ ਤਾਂ ਉਹ ਜਦੋਂ ਐਂਟਰੈਂਸ ਐਗਜ਼ਾਮ ਸੀ ਉਹਨਾਂ ਦਿਨਾਂ ਦੇ ਵਿੱਚ ਹੈਲਪ ਕੀਤੀ ਹੋਵੇ, ਤੇ ਹਮੇਸ਼ਾ ਸਾਡੀ ਟੀਮ ਸਟੂਡੈਂਟ ਲਈ ਖੜੀ ਰਹੀ ਹੈ ਤੇ ਇਸ ਕਰਕੇ।
ਹੂੰ ਔਰ ਇਹਦੇ ਵਿੱਚ ਇਹ ਦੱਸਿਓ ਕਿ ਤੁਸੀਂ ਕੀ ਨਵਾਂ ਕਰਨਾ ਚਾਹੁੰਦੇ ਹੋ ਜੇ ਤੁਸੀਂ ਪ੍ਰੈਜ਼ੀਡੈਂਟ ਬਣਦੇ ਹੋ, ਕਿਹੜੇ ਖਾਸ ਕੰਮ ਤੁਹਾਡੇ ਮੈਨੀਫੈਸਟੋ ਦੇ ਵਿੱਚ ਨੇ?
ਹਾਂਜੀ, ਦੇਖੋ, ਮੈਨੀਫੈਸਟੋ ਤਾਂ ਚਲੋ ਇੱਕ ਅਲੱਗ ਚੀਜ਼ ਹੋ ਗਈ। ਉਸ ਤੋਂ ਪਹਿਲਾਂ ਜਿਹੜੀ ਇੱਕ ਦਿਲ ਦੀ ਰੀਝ ਹੈ ਵੀ ਸਾਊਥ ਕੈਂਪਸ ਤੋਂ ਬਹੁਤ ਘੱਟ ਚਾਂਸ ਮਿਲਦਾ ਸਟੂਡੈਂਟ ਨੂੰ ਕੰਟੈਸਟ ਕਰਨ ਦਾ, ਤੇ ਇਸ ਵਾਰੀ ਐਸ ਓ ਆਈ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਪ੍ਰੈਜ਼ੀਡੈਂਟ ਦੀ ਸੀਟ ਤੇ ਕੰਟੈਸਟ ਕਰਨ ਦਾ। ਮੈਂ ਤਾਂ ਇਹੀ ਚਾਹੂੰਗਾ, ਜੇ ਮੈਂ ਪ੍ਰੈਜ਼ੀਡੈਂਟ ਦੀ ਸੀਟ ਜਿੱਤਦਾ ਹਾਂ ਤਾਂ ਸਭ ਤੋਂ ਪਹਿਲਾਂ ਤਾਂ ਜਿਹੜੇ ਸਾਊਥ ਕੈਂਪਸ ਦੇ ਵਿੱਚ ਜਿਹੜੀ ਫੈਸਿਲਿਟੀਜ਼ ਨਹੀਂ ਨਾ ਹੈਗੀਆਂ, ਜਿਵੇਂ ਉਰੇ ਟੱਕ ਸ਼ਾਪ ਨਹੀਂ ਹੈਗੀ ਤੇ ਮੈਡੀਕਲ ਸ਼ਾਪਸ ਨਹੀਂ ਹੈਗੀਆਂ ਇੱਥੇ, ਤੇ ਕੋਈ ਵੀ ਕਨੈਕਟੀਵਿਟੀ ਹੈ ਜਿਹੜੀ ਉਹ ਸ਼ਾਮ ਨੂੰ ਬਹੁਤ ਜ਼ਿਆਦਾ ਵੀਕ ਹੋ ਜਾਂਦੀ ਜਿਹੜੀ south campus to north campus ਹੈ। ਸਭ ਤੋਂ ਪਹਿਲਾਂ ਮੈਂ ਸਾਊਥ ਕੈਂਪਸ ਦੀ ਕਨੈਕਟੀਵਿਟੀ ਤੇ ਸਾਊਥ ਕੈਂਪਸ ਦੀ ਵੀ ਜਿਹੜੀ ਵੀ ਬੇਸਿਕ ਨੀਡਸ ਨੇ, ਫੈਸਿਲਿਟੀਆਂ ਨੇ, ਉਹਨਾਂ ਨੂੰ ਪੂਰੀ ਕਰਵਾਊਂਗਾ। ਬਾਕੀ ਜਿਹੜੀ ਮੈਨੀਫੈਸਟੋ ਵਾਲੀ ਗੱਲ ਹੈ, ਮੈਨੀਫੈਸਟੋ ਦੇ ਵਿੱਚ ਆਪਾਂ ਇਹ ਲੈ ਕੇ ਆਉਣਾ ਚਾਹੁੰਦੇ ਹਾਂ ਵੀ ਪੀਯੂ ਕੈਂਪਸ ਦੇ ਜਿਹੜੇ ਵੀ ਸਟੂਡੈਂਟ ਦੇ ਕੋਲ I D card ਹੈਗਾ ਪੀਯੂ ਦਾ, ਉਹਨਾਂ ਨੂੰ ਪਬਲਿਕ ਕਨਵੀਨੀਅੰਸ ਨੇ, ਜਿਸ ਤਰ੍ਹਾਂ ਉਹ ਟਰੈਵਲ ਕਰਦੇ ਨੇ ਕੋਈ ਵੀ ਲੋਕਲ ਬੱਸਿਸ ਦੇ ਨਾਲ, ਤੇ ਉਹਨਾਂ ਨੂੰ ਪੰਜਾਹ ਪਰਸੈਂਟ ਉੱਥੇ ਛੂਟ ਮਿਲੂਗੀ। ਤੇ ਜਿਹੜੇ ਈ ਡਬਲਿਊ ਐਸ ਸਟੂਡੈਂਟਸ ਨੇ, ਇਕਨੋਮਿਕਲੀ ਵੀਕਰ ਸਟੂਡੈਂਟਸ ਨੇ, ਉਹਨਾਂ ਦੇ ਵਾਸਤੇ ਆਪਾਂ ਇੰਕਰੀਮੈਂਟ ਲੈ ਕੇ ਆਵਾਂਗੇ ਸਕਾਲਰਸ਼ਿਪ ਦੇ ਵਿੱਚ। ਹੋਰ ਵੀ ਬਥੇਰੇ ਅਜਿਹੇ ਮੁੱਦੇ ਨੇ ਜਿਹੜੇ ਸਟੂਡੈਂਟ ਦੇ ਹਿੱਤਾਂ ਦੇ ਵਾਸਤੇ ਨੇ, ਤੇ ਉਹ ਬਾਕੀ ਸਾਡੇ ਸਾਰੇ ਜਿਹੜੇ ਮੈਨੀਫੈਸਟੋ ਉਹਦੇ ਵਿੱਚ ਮੈਂਸ਼ਨਡ ਨੇ।
ਜੀ, ਪਰ ਇੱਧਰ ਅ, ਜੇ ਗੱਲ ਕੀਤੀ ਜਾਵੇ, ਬੀਡੀਐਸ ਡਿਪਾਰਟਮੈਂਟ ਵੀ ਹੈ, ਬਾਇਓ ਫਿਜ਼ਿਕਸ ਹੈ, ਹੋਰ ਡਿਪਾਰਟਮੈਂਟ ਹੈਗੇ ਨੇ, ਮੇਰੇ ਧਿਆਨ ਦੇ ਵਿੱਚ ਹੋਵੇ ਤਾਂ ਇਹ ਇਹ ਤੁਹਾਡਾ ਖੁਦ ਦਾ ਆਪਣਾ ਡਿਪਾਰਟਮੈਂਟ ਹੈ। ਤਾਂ ਇਹ ਸਾਰੇ ਡਿਪਾਰਟਮੈਂਟਾਂ ਦੀ ਇੱਕ ਅ, ਰਹਿੰਦੀ ਹੈ ਕਿ ਉਹਨਾਂ ਨੂੰ ਉਹ ਫੈਸਿਲਿਟੀ ਹੈ ਹੀ ਨਹੀਂ, ਜੋ ਨਾਰਥ ਕੈਂਪਸ ਦੀ ਵਾਈਬ ਹੈ ਉਹ ਸਾਊਥ ਕੈਂਪਸ 'ਚ ਨਹੀਂ ਹੈਗੀ। ਔਰ ਉਹ ਕਿਉਂ ਨਹੀਂ ਹੈਗੀ? ਕਿਉਂਕਿ ਇੱਥੇ ਕੰਟੀਨਾਂ ਉਸ ਤਰ੍ਹਾਂ ਦੀਆਂ ਨਹੀਂ, ਉੱਥੇ ਸਟੂਡੈਂਟ ਸੈਂਟਰ ਹੈ ਤੇ ਸਟੂਡੈਂਟ ਸੈਂਟਰ ਦੀ ਆਪਣੀ ਇੱਕ ਹਿਸਟਰੀ ਹੈ ਉਹਦੀ, ਉਹ ਤਾਂ ਰਹਿਣਾ ਹੀ ਰਹਿਣਾ। ਪਰ ਨਵਾਂ ਕੀ ਹੋ ਸਕਦਾ? ਨਵਾਂ ਮਾਡਲ ਤਾਂ ਹੋਏਗਾ ਕਿ ਇੱਥੇ ਆ ਬਣ ਸਕਦਾ ਜੀ, ਆਹ ਜਗ੍ਹਾ ਤੁਸੀਂ ਦੱਸ ਸਕਦੇ ਹੋ, ਹੋ ਸਕਦਾ ਉਹਦੇ ਲਈ ਸਟਰਗਲ ਕਰਨੀ ਪਵੇ, ਬਹੁਤ ਸਾਰੇ ਮਸਲਿਆਂ ਦੇ ਲਈ ਸਟਰਗਲ ਕਰਨੀ ਪੈਂਦੀ ਹੈ।
ਦੇਖੋ, ਸਹੀ ਗੱਲ ਹੈ ਜੀ। ਦੇਖੋ, ਕੋਈ ਵੀ ਚੇਂਜ ਜਿਹੜਾ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਤਾਂ ਉਹ ਇੱਕੋ ਦਮ ਨਹੀਂ ਆ ਸਕਦਾ, ਹੌਲੀ ਹੌਲੀ ਟਾਈਮ ਲੱਗਦਾ ਹੈ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਬੇਸਿਕ ਨੀਡਸ ਨੇ ਆਪਾਂ ਉਹਨਾਂ ਤੋਂ ਸਟਾਰਟ ਕਰਾਂਗੇ, ਤੇ ਇਹ ਮੇਰੀ ਮਤਲਬ ਇਹ ਮੇਰੀ ਜ਼ਿੰਮੇਵਾਰੀ ਹੋਊਗੀ ਜੇ ਮੈਂ ਕਾਉਂਸਲ ਦੇ ਵਿੱਚ ਆਉਂਦਾ ਵੀ ਸਭ ਤੋਂ ਪਹਿਲਾਂ ਜਿਹੜੀ ਵੀ ਇੱਥੇ ਬੇਸਿਕ ਨੀਡ ਨੇ ਉਹ ਤਾਂ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਕੇ ਆਵਾਂਗੇ ਬਾਈ ਹੁੱਕ ਔਰ ਬਾਈ ਕਰੁੱਕ। ਤੇ ਬਾਕੀ ਜਿੰਨੇ ਵੀ ਡਿਪਾਰਟਮੈਂਟ ਨੇ, ਕੋਸ਼ਿਸ਼ ਕਰਾਂਗੇ ਵੀ ਹਰੇਕ ਡਿਪਾਰਟਮੈਂਟ ਦੇ ਵਿੱਚ ਕੰਟੀਨ ਹੋਵੇ ਤੇ ਸਾਰੇ ਸਟੂਡੈਂਟਸ ਨੂੰ ਇੱਧਰ ਉੱਧਰ ਨਾ ਜਾਣਾ ਪਵੇ ਬ੍ਰੇਕਫਾਸਟ ਤੇ ਲੰਚ ਕਰਨ ਵਾਸਤੇ।
ਜੀ, ਆਖਰ ਦੇ ਵਿੱਚ ਕੋਈ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ?
ਮੈਸੇਜ ਦੇਖੋ ਇਹ ਦੇਣਾ ਚਾਹੁੰਦਾ ਵੀ ਕਾਫੀ ਮਿਹਨਤ ਕੀਤੀ ਹੈ ਜੀ ਮੈਂ ਵੀ ਤੇ ਐਸਓਆਈ ਪਾਰਟੀ ਦੇ ਹਰੇਕ ਵਰਕਰ ਨੇ, ਤੇ ਜਿੰਨੀ ਵਾਰ ਵੀ ਕਾਉਂਸਲ ਦੇ ਵਿੱਚ ਆਏ ਆ ਆਪਦੇ ਕੀਤੇ ਹੋਏ ਵਾਅਦੇ ਹਮੇਸ਼ਾ ਪੂਰੇ ਕੀਤੇ ਨੇ, ਤੇ ਇਸ ਵਾਰ ਵੀ ਕਰਾਂਗੇ, ਤੇ ਪਲੀਜ਼ ਸਾਨੂੰ ਇੱਕ ਵਾਰ ਜ਼ਰੂਰ ਮੌਕਾ ਦਿਓ ਤੇ ਬਸ।
ਬਹੁਤ ਸਾਰੀਆਂ ਸ਼ੁਭ ਇੱਛਾਵਾਂ ਤੁਹਾਨੂੰ। ਤਾਂ ਸਾਰੇ ਕੈਂਡੀਡੇਟਾਂ ਨੂੰ ਸਾਡੇ ਵੱਲੋਂ ਸ਼ੁਭ ਇੱਛਾਵਾਂ ਨੇ, ਲਗਾਤਾਰ ਅਸੀਂ ਕਹਿ ਰਹੇ ਹਾਂ। ਔਰ ਇੱਕੋ ਇੱਕ ਯੂਨੀਵਰਸਿਟੀ ਹੈ ਜਿੱਥੇ ਇਲੈਕਸ਼ਨ ਹੋ ਰਹੇ ਨੇ ਪੰਜਾਬ ਦੇ ਵਿੱਚ, ਔਰ ਚੰਡੀਗੜ੍ਹ ਦੇ ਵਿੱਚ ਪੈਂਦੀ ਹੈ ਪੀਯੂ ਇਹ। ਔਰ ਕੀ ਰਿਜ਼ਲਟ ਰਹਿਣਗੇ ਉਹ ਵੀ ਕੱਲ ਤੁਹਾਡੇ ਸਾਹਮਣੇ ਹੋਣਗੇ। ਪਰ ਐਸਓਆਈ ਦੇ ਉਮੀਦਵਾਰ ਨੇ ਜਿਹੜੇ ਤਰਨ ਸਿੱਧੂ, ਉਹਨਾਂ ਦੀ ਗੱਲਬਾਤ ਤੁਸੀਂ ਹੁਣ ਸੁਣੀ ਹੈ। ਗੱਲਬਾਤ ਚੰਗੀ ਲੱਗੇ ਤਾਂ ਅੱਗੇ ਵੀ ਲੋਕਾਂ ਤੱਕ ਸਾਂਝੇ ਕਰਦੇ ਰਿਹਾ ਕਰੋ। ਧੰਨਵਾਦ।